ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਵਰਿੰਦਰ ਸਿੰਘ ਜੀ ਤੇ ਮੈਂ as a supervisor I R B company 'ਚ ਕੰਮ ਕਰਦਾ ਜੀ।
ਕੀ ਮਜਬੂਰੀ ਕੀ ਹੋ ਗਈ ਤੁਹਾਨੂੰ ਅੱਜ ਮਰਨ ਵਰਤ ਤੇ ਬੈਠਿਆਂ ਨੂੰ ਤੇ ਕਿੰਨੇ ਜਾਣੇ ਬੈਠੇ ਨੇ?
ਦੇਖੋ, ਕਿਸੇ ਦਾ ਜੀਅ ਨਹੀਂ ਕਰਦਾ ਜੀ। ਇਹ ਮਜਬੂਰੀ ਸਾਡੀ ਇਹ ਹੈ ਕਿ ਪੰਜਾਬ ਦੇ ਵਿੱਚ ਬਾਹਰ ਸਾਨੂੰ ਕੰਮ ਕਰਨ ਲਈ ਧੱਕਿਆ ਜਾਂਦਾ ਹੈ, ਮਜਬੂਰੀ ਬਸ ਮਜਬੂਰ ਹੋ ਕੇ ਸਾਨੂੰ ਜਾਣਾ ਪੈਂਦਾ ਹੈ, ਘਰ ਬਾਰ ਛੱਡਣਾ ਪੈਂਦਾ ਹੈ ਅਤੇ ਇਸੇ ਕਰਕੇ ਅਤੇ ਇੱਕ ਤਨਖਾਹਾਂ ਜਿਹੜੀਆਂ ਜੀਵਨ ਨਿਰਵਾਹ ਕਰਨ ਵਾਸਤੇ ਜਿਹੜੀਆਂ ਜ਼ਰੂਰੀ ਨੇ ਪੈਸਾ, ਉਹ ਨਿਗੁਣੀਆਂ ਤਨਖਾਹਾਂ ਸਾਨੂੰ ਦਿੱਤੀਆਂ ਜਾ ਰਹੀਆਂ ਅਤੇ ਸਾਨੂੰ ਨਿਗੁਣੀਆਂ ਤਨਖਾਹਾਂ 'ਤੇ ਕੰਮ ਕਰਾਇਆ ਜਾ ਰਿਹਾ ਅਤੇ ਆਪ ਕੰਪਨੀ ਕਰੋੜਾਂ ਵਿੱਚ ਮੁਨਾਫਾ ਕਮਾ ਰਹੀ ਹੈ ਅਤੇ ਜਿਹੜੇ ਕਮਾ ਕੇ ਦੇ ਰਹੇ ਉਹਨਾਂ ਦੇ ਪੱਲੇ ਧੇਲਾ ਨਹੀਂ ਪਾਇਆ ਜਾ ਰਿਹਾ।
ਹੂੰ
ਇਹੋ ਹੀ ਸਾਡਾ
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਅੱਜ ਸਾਨੂੰ ਜਿਹੜਾ ਜਿਹੜਾ ਮਰਨ ਵਰਤ ਹੈ ਉਹ ਤੀਸਰਾ ਦਿਨ, ਤਿੰਨ ਦਿਨ ਹੋ ਗਏ ਨੇ।
ਕਿ
ਬਾਕੀ ਸਾਨੂੰ ਛੇ ਸੱਤ ਅੱਠ ਮਹੀਨੇ ਦਾ ਸੰਘਰਸ਼ ਚੱਲ ਰਿਹਾ ਅਤੇ ਛੱਬੀ ਦਿਨ ਹੋ ਗਏ ਹਨ ਸਾਨੂੰ ਇੱਥੇ ਬੈਠਿਆਂ ਹੜਤਾਲ ਦੇ ਉੱਤੇ।
ਕਿੰਨੇ ਜਣੇ ਬੈਠੇ ਤੁਸੀਂ?
ਹਾਂਜੀ, ਮਰਨ ਵਰਤ ਛੇ ਜਾਣੇ ਬੈਠੇ ਜੀ।
ਕਿੰਨੇ ਜਣੇ ਮਰਨ ਵਰਤ ਤੇ ਬੈਠੇ ਜੀ?
ਇੱਕ ਸਵੇਰੇ ਹੋਸਪਿਟਲ ਚਲਾ ਗਿਆ, ਉਹਦੀ ਤਬੀਅਤ ਬਹੁਤ ਖਰਾਬ ਹੋ ਗਈ ਸੀ, ਪਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹਜੇ ਤੱਕ। ਉਹ ਉਸ ਅਸੀਂ ਆਪਣੇ ਕੋਲੋਂ ਇਲਾਜ ਕਰਾ ਰਹੇ ਹਾਂ ਉਹਦਾ, ਪ੍ਰਸ਼ਾਸਨ ਵੱਲੋਂ ਕੋਈ
ਕੋਈ ਅਧਿਕਾਰੀ ਕੋਈ ਨਹੀਂ ਆਇਆ, ਕੋਈ ਪ੍ਰਸ਼ਾਸਨ, ਕੋਈ ਸਰਕਾਰ ਦਾ ਕੋਈ ਮੁਲਾਜ਼ਮ?
ਉਹ ਅਧਿਕਾਰੀ ਸਿਰਫ ਦਬਾਅ ਪਾਉਣ ਹੀ ਆਉਂਦੇ ਆ ਕਿ ਤੁਸੀਂ ਇੱਦਾਂ ਇੱਥੇ ਧਰਨਾ ਚੁੱਕ ਲਓ, ਪਰ ਜੇ ਇਸ ਤਰ੍ਹਾਂ ਸਾਡਾ ਬੱਚਾ ਕੋਈ ਬਿਮਾਰ ਹੋ ਗਿਆ ਜਾਂ ਅਸੀਂ ਭੁੱਖੇ ਇੱਥੇ ਬੈਠੇ ਹਾਂ, ਕੋਈ ਅੰਨ ਦਾ ਦਾਣਾ ਨਹੀਂ ਮੂੰਹ 'ਚ ਪਾਇਆ, ਉਹਨਾਂ ਵੱਲੋਂ ਕੋਈ ਸਾਡਾ ਨਾ ਟੈਸਟ, ਮੈਡੀਕਲ ਸਹੂਲਤ, ਨਾ ਕੋਈ ਧਾਰਸ ਕਿ ਤੁਹਾਡਾ ਕੋਈ ਨਹੀਂ ਹੋ ਜਾਏਗਾ ਜਾਂ ਅਸੀਂ ਤੁਹਾਡਾ ਕੰਮ ਕਰਾਂਗੇ, ਤੁਸੀਂ ਸਾਡੇ ਬੱਚੇ ਹੋ, ਕੋਈ ਇਹੋ ਜਿਹਾ ਇਨਸਾਨੀ ਨਾਤੇ ਉਹਨਾਂ ਦਾ ਕੋਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੋ ਕਰਦੇ ਹਾਂ ਕਿ ਪੰਜਾਬ ਦੇ ਵਾਸੀ ਹਾਂ ਅਤੇ ਜਿਹੜੇ ਹੱਕੀ ਸਾਡੀਆਂ ਮੰਗਾਂ ਨੇ, ਰੁਜ਼ਗਾਰ ਪੰਜਾਬ ਦੇ ਵਿੱਚ ਦਿੱਤਾ ਜਾਵੇ ਅਤੇ ਜਿਹੜੇ ਸਾਡਾ ਜਿਹੜਾ ਅਸੀਂ ਕੰਮ ਕਰਕੇ ਦਿੰਦੇ ਹਾਂ ਕੰਪਨੀ ਨੂੰ ਜਾਂ ਕਿਸੇ ਵੀ ਅਦਾਰੇ ਨੂੰ, ਉਹਦਾ ਜਿਹੜਾ ਬਣਦਾ ਹੱਕ, ਜਿਹੜੀਆਂ ਬਣਦੀਆਂ ਤਨਖਾਹਾਂ ਜੋ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ ਨੇ, ਉਹ ਸਾਨੂੰ ਦਿੱਤੀਆਂ ਜਾਣ ਅਤੇ ਜਿਹੜੇ ਸਾਡੇ ਨੌਜਵਾਨ ਕੱਢੇ ਗਏ ਨੇ ਉਹਨਾਂ ਨੂੰ ਵਾਪਸ ਡਿਊਟੀ, ਛੇ ਨੌਜਵਾਨਾਂ ਨੂੰ ਡਿਊਟੀ ਦੇ ਉੱਤੇ ਰੱਖਿਆ ਜਾਵੇ।
ਠੀਕ ਹੈ ਜੀ, ਧੰਨਵਾਦ।
ਦੇਖੋ, ਇਹਨਾਂ ਦੀਆਂ ਹੱਕੀ ਮੰਗਾਂ ਸਭ ਤੋਂ ਪਹਿਲਾਂ ਤਾਂ ਇਹ ਕਿ ਕਿਰਤ ਕਾਨੂੰਨ ਦੇ ਮੁਤਾਬਕ ਆਪਣੀ ਤਨਖਾਹ ਦੀ ਗੱਲ ਕਰਦੇ ਆ, ਇਹਨਾਂ ਦੇ ਜਿਹੜੀ ਬਕਾਇਆ ਰਾਸ਼ੀ ਹੈ ਉਹ ਲੈਣ ਦੀ ਗੱਲ ਕਰਦੇ ਆ। ਫਿਰ ਇਹਨਾਂ ਦੀ ਜਿਹੜੀ ਇੱਕ ਟਰਾਂਸਫਰ ਪਾਲਿਸੀ ਹੈ ਨਾ, ਜਿਹੜਾ ਇਹਨਾਂ ਦਾ ਟੋਲ ਕੰਪਨੀ ਦਾ ਲੁਕਵਾਂ ਏਜੰਡਾ ਹੈ ਕਿ ਇਹ ਪਠਾਨਕੋਟ ਵਾਲੇ ਟੋਲ ਪਲਾਜ਼ੇ ਤੋਂ ਤੇ ਇਹਦੇ ਤੋਂ ਇਲਾਵਾ ਇਹਨਾਂ ਨੂੰ ਕਿਤੇ ਭੇਜ ਨਹੀਂ ਸਕਦੇ। ਇਹ ਇਹਨਾਂ ਨੂੰ ਦੂਸਰੇ ਟੋਲਾਂ ਦੇ ਉੱਤੇ ਭੇਜਦੇ ਆ ਔਰ ਇਹਨਾਂ ਨੂੰ ਲੋੜੀਂਦੀਆਂ ਜਿਹੜੀਆਂ ਸਹੂਲਤਾਂ ਨੇ ਮੈਡੀਕਲ ਵਗੈਰਾ ਵੀ ਉਹ ਨਹੀਂ ਮਿਲਦੀਆਂ। ਸੋ ਇਹ ਆਪਣੇ ਉਹ ਹੱਕ ਲੈਣ ਵਾਸਤੇ ਕੰਪਨੀ ਦੇ ਨਾਲ ਲੜ ਰਹੇ ਆ, ਕੰਪਨੀ ਇਹਨਾਂ ਦੇ ਆਖੇ ਨਹੀਂ ਲੱਗਦੀ।
ਆ ਕਿੰਨੇ ਦਿਨ ਹੋ ਗਏ ਬੈਠੇ ਨੂੰ ਮਰਨ ਵਰਤ ਤੇ, ਹੁਣ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਕੰਪਨੀ ਅਧਿਕਾਰੀ ਆਇਆ ਗੱਲਬਾਤ ਕਰਨ ਵਾਸਤੇ?
ਦੇਖੋ, ਇਹ ਛੱਬੀ ਦਿਨਾਂ ਤੋਂ ਤਾਂ ਇੱਥੇ ਲਗਾਤਾਰ ਹੜਤਾਲ ਤੇ ਨੇ ਔਰ ਅੱਜ ਤਿੰਨ ਦਿਨ ਹੋ ਗਏ ਆ, ਉਹਨਾਂ ਹੜਤਾਲੀ ਕਰਮਚਾਰੀਆਂ ਦੇ ਵਿੱਚੋਂ ਛੇ ਨੌਜਵਾਨ ਜਿਹੜੇ ਆ ਉਹ ਮਰਨ ਵਰਤੇ ਬੈਠੇ ਹੋਏ ਆ।
ਹੂੰ
ਔਰ ਪ੍ਰਸ਼ਾਸਨਿਕ ਤੌਰ ਦੇ ਉੱਤੇ ਸਿਰਫ ਹਲਕਾ ਡੀਐਸਪੀ ਸਾਹਿਬ ਆਉਂਦੇ ਆ ਤੇ ਜਦੋਂ ਇਹ ਏਡੀਸੀ ਦੇ ਟੇਬਲ ਤੇ ਬੈਠ ਕੇ ਮੰਨ ਕੇ ਮੁੱਕਰ ਗਏ ਆ, ਤਾਂ ਸੋ ਫਿਰ ਉਹਨਾਂ ਦਾ ਕੋਈ ਆਇਆ ਵਿਜ਼ਿਟ ਕੋਈ ਜਿਹੜਾ ਹੈਗਾ ਉਹਦੀ ਕੋਈ ਬਹੁਤੀ ਅਹਿਮੀਅਤ ਨਹੀਂ ਹੈ।
ਕੀ ਮੰਗ ਕਰਦੇ ਹੋ ਹੁਣ ਇਹਨਾਂ ਵਾਸਤੇ, ਕੀ ਅਪੀਲ ਇਹਨਾਂ ਦੀ
ਮੰਗ ਦੇਖੋ ਸਾਡੀ ਪੰਜਾਬ ਸਰਕਾਰ ਤੋਂ ਵੀ ਹੈ, ਕਿਉਂਕਿ ਇਹ ਕੇਂਦਰ ਦੇ ਅਧੀਨ ਚੱਲ ਰਿਹਾ ਸਾਰਾ ਜੋ ਵੀ ਹੈ ਇਹ ਪ੍ਰੋਜੈਕਟ, ਠੀਕ ਹੈ, ਨੈਸ਼ਨਲ ਹਾਈਵੇ ਅਥਾਰਟੀ ਦੇ ਤਹਿਤ ਸਾਡੀ ਇਹ ਮੰਗ ਹੈ ਸਰਕਾਰਾਂ ਤੋਂ। ਔਰ ਖਾਸ ਕਰਕੇ ਜੇ ਮੈਂ ਕਹਿ ਸਕਦਾ ਤੇ ਇਹ ਤਾਂ ਇੱਕ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਦਾ ਹੀ ਕੰਮ ਹੈ। ਜੇਕਰ ਜ਼ਿਲ੍ਹਾ ਪ੍ਰਸ਼ਾਸਨ ਸੰਜੀਦਗੀ ਦੇ ਨਾਲ ਜਿਹੜੀ ਸਾਡੀ ਛੇ ਤਰੀਕ ਨੂੰ ਸਹਿਮਤੀ ਬਣੀ ਹੈ, ਉਹਨੂੰ ਲਾਗੂ ਕਰਵਾਏ ਤਾਂ ਸਭੋ ਖੈਰ ਸੁੱਖ ਹੈ।